ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ My Punjabi TV ਦੇ ਨਾਲ ਤੇ ਮੈਂ ਤੁਹਾਡੇ ਨਾਲ ਮਨਪ੍ਰੀਤ ਕੌਰ। Bollywood ਇੰਡਸਟਰੀ ਦੇ ਵਿੱਚ ਆਪਣੀ ਤਾਕ ਜਮਾਉਣ ਵਾਲੀ Vidya Balan ਅੱਜ ਟੌਪ ਦੀ ਅਭਿਨੇਤਰੀਆਂ ਦੀ ਸੂਚੀ ਚ ਆਉਂਦੀ ਹੈ। ਜੀ ਹਾਂ, Vidya Balan ਅੱਜ ਪੈਂਤਾਲੀ ਸਾਲਾਂ ਦੀ ਹੋ ਚੁੱਕੀ ਹੈ। ਅੱਜ ਦੋ ਸੌ ਚਾਰ ਕਰੋੜ ਦੀ ਮਾਲਕਿਨ ਵਿਦਿਆ ਨੂੰ ਤਿੰਨ ਰਾਸ਼ਟਰੀ ਪੁਰਸਕਾਰ, ਤਿੰਨ ਫਿਲਮ ਫੇਅਰ ਅਤੇ ਪਦਮ ਸ਼੍ਰੀ ਨਾਲ ਸਨਮਾਨਿਤ ਕੀਤਾ ਗਿਆ ਹੈ। ਪਰ ਇੱਕ ਸਮਾਂ ਸੀ ਜਦੋਂ ਬਾਰਾਂ ਫਿਲਮਾਂ ਤੋਂ Vidya Balan ਨੂੰ ਹਟਾ ਦਿੱਤਾ ਗਿਆ ਸੀ। ਜ਼ਿਆਦਾਤਰ ਨਿਰਦੇਸ਼ਕ ਨਿਰਮਾਤਾ ਉਸ ਨੂੰ ਆਪਣੀਆਂ ਫਿਲਮਾਂ ਵਿੱਚ ਕਾਸਟ ਕਰਨ ਤੋਂ ਵੀ ਝਿਜਕਦੇ ਸਨ। ਅਜਿਹੇ 'ਚ ਨਿਰਦੇਸ਼ਕ ਪ੍ਰਦੀਪ ਸਰਕਾਰ ਅਤੇ ਨਿਰਮਾਤਾ ਵਿਧੂ ਵਿਨੋਦ ਚੋਪੜਾ ਨੇ ਉਸ ਦੀ ਪ੍ਰਤਿਭਾ ਨੂੰ ਪਛਾਣਿਆ ਅਤੇ ਉਸ ਨੂੰ ਫਿਲਮ ਪਰਿਨੀਤਾ 'ਚ ਜਗ੍ਹਾ ਦਿੱਤੀ। ਇਸ ਤੋਂ ਬਾਅਦ ਵਿਦਿਆ ਨੇ carrier ਦੀ ਉਡਾਨ ਭਰੀ। ਭਾਵੇਂ ਇਸ ਸਫ਼ਰ ਵਿੱਚ ਉਤਾਰ ਚੜ੍ਹਾਵ ਰਹੇ ਨੇ, ਪਰ ਵਿਦਿਆ ਨੇ ਕਦੀ ਹਿੰਮਤ ਨਹੀਂ ਹਾਰੀ। ਦੱਸ ਦਈਏ ਕਿ ਮੁੰਬਈ ਦੇ ਵਿੱਚ ਰਹਿਣ ਵਾਲੀ ਇੱਕ ਤਮਿਲ ਬ੍ਰਾਹਮਣ ਪਰਿਵਾਰ ਦੇ ਵਿੱਚ ਪੈਦਾ ਹੋਈ Vidya Balan ਨੇ ਸਕੂਲ ਦੇ ਦਿਨਾਂ ਤੋਂ ਹੀ ਅਭਿਨੇਤਰੀ ਬਣਨ ਦਾ ਸੁਪਨਾ ਦੇਖਣਾ ਸ਼ੁਰੂ ਕਰ ਦਿੱਤਾ। ਪਰ ਉਸ ਦੇ ਪਰਿਵਾਰ ਦਾ ਕੋਈ ਵੀ ਸਦੱਸਿਆ ਫਿਲਮ ਇੰਡਸਟਰੀ ਦੇ ਨਾਲ ਨਹੀਂ ਜੁੜਿਆ ਸੀ। ਪਰ ਉਸ ਦੇ ਪਿਤਾ ਹਮੇਸ਼ਾ ਉਸ ਨੂੰ ਸਪੋਰਟ ਕਰਦੇ ਸਨ, ਪਰ ਉਸ ਦੀ ਮਾਤਾ ਨੂੰ ਇਹ ਕੰਮ ਪਸੰਦ ਨਹੀਂ ਸੀ। ਉਹ ਹਮੇਸ਼ਾ ਵਿਦਿਆ ਦੇ ਪਿਤਾ ਨੂੰ ਕਹਿੰਦੀ ਸੀ ਕਿ ਤੁਸੀਂ ਉਸ ਨੂੰ ਅਜਿਹਾ ਕਰਨ ਤੋਂ ਕਿਉਂ ਨਹੀਂ ਰੋਕਦੇ। ਹਾਲਾਂਕਿ ਵਿਦਿਆ ਨੇ ਵੀ ਆਪਣੀ ਮਾਂ ਦੀ ਸਲਾਹ ਮੰਨ ਲਈ, ਪਰ ਉਹ ਕਦੇ ਕਦਾਈ ਥੀਏਟਰ ਕਰ ਰਹੀ ਸੀ। ਕਾਲਜ ਦੇ ਦੌਰਾਨ ਉਸ ਨੂੰ ਇੱਕ ਟੀਵੀ ਸ਼ੋਅ ਵਿੱਚ ਨੌਕਰੀ ਮਿਲੀ, ਪਰ ਬਦਕਿਸਮਤੀ ਨਾਲ ਇਹ ਸ਼ੋਅ ਵੀ ਕਦੇ ਔਨ ਏਅਰ ਨਹੀਂ ਹੋਇਆ। ਵਿਦਿਆ ਨੂੰ ਆਪਣੇ ਸੁਪਨਿਆਂ ਦੇ ਪਹਿਲੇ ਪੜਾਅ ਤੇ ਹੀ ਠੋਕਰ ਲੱਗ ਗਈ। ਉਹ ਜਾਣਦੀ ਸੀ ਕਿ ਇਹ ਸਫ਼ਰ ਉਸ ਨੂੰ ਆਸਾਨੀ ਨਾਲ ਨਹੀਂ ਹਾਸਲ ਹੋਵੇਗਾ, ਪਰ ਉਸ ਨੇ ਕਦੀ ਸੋਚਿਆ ਵੀ ਨਹੀਂ ਸੀ ਕਿ ਸ਼ੁਰੂਆਤ ਇਸ ਤਰ੍ਹਾਂ ਹੀ ਹੋਵੇਗੀ। ਵਿਦਿਆ ਨੂੰ ਯੂਰੋਫੀਆ ਗਰੁੱਪ ਦੇ ਸੰਗੀਤ ਵੀਡੀਓ ਵਿੱਚ ਕੰਮ ਮਿਲ ਗਿਆ। ਇਸ ਵੀਡੀਓ ਲਈ ਨਿਰਦੇਸ਼ਕ ਪ੍ਰਦੀਪ ਸਰਕਾਰ ਦਾਦਾ ਕਾਸਟ ਕਰ ਰਹੇ ਸਨ। ਇਸ ਤੋਂ ਬਾਅਦ ਫਿਲਮ ਪਰਿਨੀਤਾ ਨਾਲ ਵਿਦਿਆ ਨੂੰ ਫਿਲਮ ਦੀਆਂ ਆਫਰਾਂ ਆਉਣ ਲੱਗ ਗਈਆਂ। ਦੋ ਹਜ਼ਾਰ ਪੰਜ ਤੋਂ ਦੋ ਹਜ਼ਾਰ ਗਿਆਰਾਂ ਤੱਕ ਦੇ ਦੌਰਾਨ ਵਿਦਿਆ ਦੀਆਂ ਕਈ ਫਿਲਮਾਂ ਹਿੱਟ ਤੇ ਫਲਾਪ ਰਹੀਆਂ। ਹਾਲਾਂਕਿ ਇਸ ਦੌਰਾਨ ਵਿਦਿਆ ਦੀ ਜ਼ਿੰਦਗੀ 'ਚ ਇੱਕ ਅਜਿਹਾ ਦੌਰ ਆਇਆ ਜਦੋਂ ਉਹ ਇੰਡਸਟਰੀ ਨੂੰ ਛੱਡਣਾ ਚਾਹੁੰਦੀ ਸੀ। ਦਰਅਸਲ ਫਿਲਮ ਹੇਈ ਬੇਬੀ ਦੇ ਰਿਲੀਜ਼ ਹੋਣ ਤੋਂ ਬਾਅਦ ਉਸ ਨੂੰ ਆਪਣੇ ਭਾਰ ਤੇ ਕੱਪੜਿਆਂ ਨੂੰ ਲੈ ਕੇ ਕਾਫੀ ਟਰੋਲ ਕੀਤਾ ਜਾ ਰਿਹਾ ਸੀ। ਇਸ ਦੌਰਾਨ ਉਹਨਾਂ ਦੀਆਂ ਫਿਲਮਾਂ ਵੀ ਅਸਫਲ ਹੋ ਰਹੀਆਂ ਸਨ। ਇਹਨਾਂ ਗੱਲਾਂ ਨੇ ਵਿਦਿਆ ਨੂੰ ਕਾਫੀ ਪਰੇਸ਼ਾਨ ਕਰ ਦਿੱਤਾ ਸੀ। ਉਸ ਨੂੰ ਇਹ ਮਹਿਸੂਸ ਹੋਣ ਲੱਗ ਗਿਆ ਕਿ ਉਹ ਉਹਨਾਂ ਦਾ ਜ਼ਿਆਦਾਤਰ ਭਾਰ ਹੋਣ ਦੇ ਨਾਲ ਉਹਨਾਂ ਨੂੰ ਅਸਫਲਤਾ ਮਿਲ ਰਹੀ ਹੈ। ਉਸ ਨੂੰ ਆਪਣੇ ਸਰੀਰ ਨਾਲ ਨਫ਼ਰਤ ਹੋਣ ਲੱਗ ਗਈ। ਦੱਸਦੇ ਕਿ Vidya Balan ਨੇ ਇੰਡਸਟਰੀ ਛੱਡਣ ਦਾ ਫੈਸਲਾ ਵੀ ਕਰ ਰਿਹਾ ਸੀ, ਪਰ ਦੋ ਹਜ਼ਾਰ ਗਿਆਰਾਂ ਤੋਂ ਬਾਰਾਂ ਦੀਆਂ ਦੋ ਫਿਲਮਾਂ ਨੇ ਇੰਡਸਟਰੀ 'ਚ ਸਨਸਨੀ ਮਚਾ ਦਿੱਤੀ, ਉਸ ਨੂੰ ਰਹਿਣ ਲਈ ਮਜਬੂਰ ਕਰ ਦਿੱਤਾ। ਉਹ ਫਿਲਮਾਂ ਸਨ ਦ ਡਰਟੀ ਪਿਕਚਰ ਅਤੇ ਕਹਾਣੀ।
ਆਪਣੇ carrier ਦੇ ਸਿਖਰ ਤੇ ਵਿੱਦਿਆ ਨੇ ਵਿਆਹ ਕਰਾ ਕੇ ਸਭ ਨੂੰ ਹੈਰਾਨ ਵੀ ਕਰ ਦਿੱਤਾ ਸੀ। ਦੋ ਹਜ਼ਾਰ ਬਾਰਾਂ ਦੇ ਵਿੱਚ ਨਿਰਮਾਤਾ ਸਿਧਾਰਥ ਰਾਏ ਕਪੂਰ ਦੇ ਨਾਲ vidya balan ਨੇ ਵਿਆਹ ਕਰਾ ਲਿਆ। Vidya Balan ਸਿਧਾਰਥ ਰਾਏ ਕਪੂਰ ਦੀ ਤੀਸਰੀ ਪਤਨੀ ਹੈ। ਦੋਵੇਂ ਪਹਿਲੀ ਵਾਰ ਫਿਲਮਫੇਅਰ ਅਵਾਰਡਸ 'ਚ ਬੈਕ ਸਟੇਜ ਤੇ ਮਿਲੇ ਸੀਗੇ। ਹਾਲਾਂਕਿ ਦੋਹਾਂ ਦੀ ਜਾਣ ਪਹਿਚਾਣ ਕਰਨ ਜੋਹਰ ਨੇ ਹੀ ਕਰਵਾਈ ਸੀ। ਕਰਨ ਦਾ ਮੰਨਣਾ ਸੀ ਕਿ ਵਿੱਦਿਆ ਅਤੇ ਸਿਧਾਰਥ ਵਿਚਕਾਰ ਚੰਗੀ ਬੌਂਡਿੰਗ ਹੋ ਸਕਦੀ ਹੈ। ਇੰਨੇ ਕੁਝ ਦਿਨਾਂ ਤੋਂ ਬਾਅਦ ਦੋਵੇਂ ਅਕਸਰ ਇੱਕ ਦੂਜੇ ਨੂੰ ਮਿਲਣ ਲੱਗ ਗਏ ਤੇ ਉਹਨਾਂ ਨੇ ਵਿਆਹ ਕਰਾਉਣ ਦਾ ਫੈਸਲਾ ਕਰ ਲਿਆ।